ਹਾਂਜੀ ਮਿੱਤਰੋ, ਗੁੱਡ ਮਾਰਨਿੰਗ, ਕਿਵੇਂ ਸਾਰੇ? ਲਓ ਜੀ, ਅੱਜ ਆਪਾਂ ਚਾਹ ਪੀਂਦੇ ਸਾਰ ਆ ਗਏ ਸਵੇਰੇ ਖੇਤ। ਆਪਾਂ ਆਏ ਹਾਂ ਕਬਾੜ ਕੱਢਣ ਤੇ ਜੀਰੀ ਥੋੜੇ ਥੋੜੇ ਬੁੱਝੇ ਸੀ ਕਬਾੜ ਦੀ, ਤੇ ਇੱਧਰੋਂ ਤਾਂ ਸਾਰੀ ਸਾਫ਼ ਕਰਤੀ ਆਪਾਂ, ਕੱਢਤਾ ਕਬਾੜ। ਤੇ ਇੱਕ ਤੁਹਾਡੇ ਨਾਲ ਜਾਣਕਾਰੀ ਇਹ ਸਾਂਝੀ ਕਰਨੀ ਤੀ ਵੀ ਜਿਹਨਾਂ ਦੀ ਜੀਰੀ ਦੇ ਪੱਤੇ ਐਵੇਂ ਲਾਲ ਲਾਲ ਹੋ ਰਹੇ ਨੇ, ਆਹਾ, ਕਈ ਬਾਈ ਤਾਂ ਲਿਆ ਲਿਆ ਸਪਰੇਹਾਂ ਕਰ ਰਹੇ ਨੇ ਮਹਿੰਗੀਆਂ ਤੋਂ ਮਹਿੰਗੀਆਂ, ਵੀ ਪਤਾ ਨਹੀਂ ਕੀ ਹੋ ਗਿਆ ਜੀਰੀ ਨੂੰ, ਕੀ ਨਹੀਂ ਹੋਇਆ। ਕੁਛ ਨਹੀਂ ਹੋਇਆ ਬਾਈ ਜੀਰੀ ਨੂੰ। ਆਪਣੀ ਜੀਰੀ ਵੀ ਲਾਲ ਲਾਲ ਹੋ ਗਈ ਸੀ। ਆ ਦੇਖੋ, ਐਵੇਂ ਆਪਣੇ ਪਾਣੀ ਬਿਲਕੁਲ ਬੰਦ ਕਰਤਾ, ਹਵਾ ਲਵਾਤੀ ਜੀਰੀ ਨੂੰ। ਆਪਾਂ ਲੱਗੇ ਹਾਂ ਹਵਾ ਲਵਾਉਣ ਜੀਰੀ ਨੂੰ, ਦੇਖੋ। ਤੇ ਆ ਸਾਫ਼ ਹੋ ਗਈ ਸਾਰੀ ਜੀਰੀ ਹੁਣ। ਇਹ ਪਾਣੀ ਕਰਕੇ ਕੁਛ ਗਰਮੈਸ਼ ਜ਼ਿਆਦਾ ਪੈ ਰਹੀ ਹੈ ਤਾਂ ਪੱਤੇ ਲਾਲ ਲਾਲ ਹੋ ਰਹੇ ਨੇ, ਦੇਖੋ। ਤੇ ਆਹ ਜੀਰੀ ਆਪਣੀ ਸਾਰੀ ਸਾਫ਼ ਹੋ ਗਈ, ਪਹਿਲਾਂ ਸਾਰੀ ਲਾਲ ਲਾਲ ਲੱਗ ਗਈ ਸੀ ਉੱਪਰੋਂ ਚਮਕਣ। ਬਸ ਇਹਨੂੰ ਪਾਣੀ ਨਾ ਦਿਓ, ਹਵਾ ਲਵਾ ਦਿਓ ਫੁੱਲ ਖੁੱਲ੍ਹ ਕੇ, ਜਿੰਨੀ ਹਵਾ ਲਵਾਈ ਜਾਂਦੀ ਆ ਬਿਲਕੁਲ ਠੀਕ ਹੋ ਜਾਣੀ। ਐਵੇਂ ਸਪਰੇਆਂ ਤੇ ਦਵਾਈਆਂ ਤੇ ਪੈਸੇ ਖਰਾਬ ਕਰੋਗੇ ਤਾਂ ਫਾਇਦਾ ਨਹੀਂ ਕੋਈ। ਬਾਕੀ ਵੱਡੇ ਬੰਦੇ ਨੇ ਬਈ, ਵੱਡੇ ਚੋਚਲੇ ਨੇ, ਲਿਆ ਲਿਆ ਸਪਰੇਆਂ ਕਰੀ ਜਾਂਦੇ ਨੇ। ਆਪਾਂ ਤਾਂ ਹਵਾ ਲਵਾਈ ਆ, ਬਿਲਕੁਲ ਸਾਫ਼ ਹੋ ਗਈ ਜੀਰੀ। ਬਾਹਲੀ ਵੀ ਨਾ ਹਵਾ ਲਵਾ ਦੇ ਕਿਤੇ ਤੇੜਾਂ ਪਾੜ ਲਓ, ਫਿਰ ਬਾਅਦ ਚ ਕਮੈਂਟਾਂ 'ਚ ਮੈਨੂੰ ਗਾਲਾਂ ਕੱਢੀ ਜਾਵਾਂ। ਤੇ ਚੌਦਾਂ ਜੀਰੀ ਆ ਆਪਣੀ, ਚਾਰ ਰੇਹ ਪਾਤੇ ਚ ਤੇ ਹਵਾ ਲਵਾਉਣ ਲੱਗੇ ਹੋਏ ਆ ਹੁਣ। ਅੱਜ ਘੱਟੋ ਘੱਟ ਇਹਨੂੰ ਹਫਤਾ ਹੋ ਗਿਆ ਪਾਣੀ ਨਹੀਂ ਲਾਇਆ ਆਪਾਂ ਨੇ। ਦੇਖੋ ਜੀਰੀ ਕਰੋ ਚੈੱਕ ਤੁਸੀਂ। ਹਵਾ ਲੱਗਣੀ ਜ਼ਰੂਰੀ ਹੈ। ਪੇਡਾ ਥੱਲੋਂ ਗਲੀ ਜਾਂਦਾ, ਉਹਦੇ ਕਰਕੇ ਪੱਤੇ ਲਾਲ ਹੋਈ ਜਾਂਦੇ ਨੇ। ਕੁਛ ਗਰਮੈਸ਼ ਐਤਕੀਂ ਜ਼ਿਆਦਾ ਪੈ ਰਹੀ ਹੈ, ਬਾਰਿਸ਼ ਹੈ ਨਹੀਂ। ਹਫਤਾ ਹੋ ਗਿਆ, ਹਲੇ ਪੰਜ ਦਿਨ ਹੋਰ ਹਵਾ ਲਵਾਉਣੀ ਆ। ਆਪਣੇ ਖੇਤ ਨੇ ਇੱਧਰ ਘੱਗਰ ਵਾਲੀ ਸਾਈਡ ਲਾਲ ਆ, ਡਾਕਰ ਮਿੱਟੀ ਹੈ, ਤਾਂ ਕਰਕੇ ਹਵਾ ਜ਼ਿਆਦਾ ਦਿਨ ਲਵਾਉਣੀ ਪੈਂਦੀ ਆ। ਜਿਹੜੇ ਰੇਤੇ ਵਾਲੇ ਖੇਤ ਨੇ ਤਾਂ ਹਫਤੇ 'ਚ ਬੱਤ ਆ ਜਾਂਦੇ ਨੇ। ਬਾਕੀ ਤੁਸੀਂ ਇਹ ਨੁਕਤਾ ਅਪਣਾ ਕੇ ਦੇਖਿਓ ਜੀ। ਜੀਰੀ ਸਾਰੀ ਸਾਫ਼ ਹੋ ਗਈ ਆਪਣੀ, ਦੇਖੋ ਲਾਲ ਲਾਲ ਪੱਤਾ ਕੋਈ ਨਹੀਂ ਹੈਗਾ ਲਾਲ ਪੱਤਾ ਇੱਧਰ ਆ ਨਹੀਂ, ਸਾਰੀ ਲਾਲ ਹੋ ਗਈ ਸੀ। ਬੰਦਾ ਮੈਨੂੰ ਕਹਿੰਦਾ ਸੁੰਡੀ ਪੈ ਗਈ, ਮੈਂ ਕਿਹਾ ਸੁੰਡੀ ਨਹੀਂ, ਗਰਮੈਸ਼ ਕਰਕੇ ਹੋਈ ਹੋਈ ਆ। ਤੇ ਆਪਾਂ ਨੇ ਪਾਣੀ ਬੰਦ ਕਰਤਾ। ਦੇਖੋ ਅੱਜ ਤੋਂ ਪੰਜ ਦਿਨ ਪਹਿਲਾਂ ਇਹ ਸਾਰੇ ਪੱਤੇ ਲਾਲ ਸੀਗੇ ਤੇ ਅੱਜ ਹਰੀ ਹੋਈ ਖੜੀ ਹੈ ਬਿਲਕੁਲ। ਖੇਤਾਂ ਨੂੰ ਹਵਾ ਲਵਾਓ ਵੱਧ ਤੋਂ ਵੱਧ ਜਿੰਨੀ ਲਵਾ ਸਕਦੇ ਹੋ। ਹਵਾ ਲਵਾਉਣ ਕਰਕੇ ਦੇਖੋ ਜਿਹੜੇ ਪਹਿਲਾਂ ਲਾਲ ਹੋ ਗਏ ਉਹ ਤਾਂ ਮੱਚ ਗਏ, ਬਾਕੀ ਸਾਰੀ ਜੀਰੀ ਹਰੀ ਹੈ। ਆ ਜਿਹੜੇ ਲਾਲ ਸੀਗੇ ਪਹਿਲਾਂ ਲਾਲ ਲਾਲ ਹੋ ਗਏ ਥੋੜ੍ਹੇ ਥੋੜ੍ਹੇ, ਪਾਣੀ ਸੀਗਾ, ਹੁਣ ਜੀਰੀ ਸਾਰੀ ਹਰੀ ਹੈ ਆਪਣੀ।
ਠੀਕ ਆ ਜੀ, ਨਿਬੇੜਦੇ ਆ ਕੰਮ। ਚਲੋ ਕਬਾੜ ਦਾ ਰਹਿ ਗਿਆ ਥੋੜਾ ਜਿਹਾ। ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਵਧੀਆ ਲੱਗਦੀਆਂ ਨੇ ਜੇ। ਲਓ ਜੀ ਮਿੱਤਰੋ, ਆਪਣਾ ਕਬਾੜ ਵਾਲਾ ਕੰਮ ਨਿਬੜ ਗਿਆ। ਆਪਾਂ ਆਏ ਸੀਗੇ ਸਾਢੇ ਸੱਤ ਵਜੇ ਤੇ ਸਾਢੇ ਸੱਤ ਵਜੇ ਆ ਕੇ ਸਾਢੇ ਦਸ ਹੋ ਗਏ। ਤਿੰਨ ਘੰਟਿਆਂ 'ਚ ਆਪਾਂ ਤਿੰਨ ਕਿੱਲਿਆਂ 'ਚੋਂ ਕਬਾੜ ਕੱਢਤਾ। ਜੇ ਆਪਾਂ ਲਾਉਂਦੇ ਦਿਹਾੜਨਾ ਤਾਂ ਉਹਨਾਂ ਨੇ ਸਾਰੇ ਦਿਨ 'ਚ ਤਿੰਨ ਕਿੱਲਿਆਂ 'ਚੋਂ ਕੱਢਣਾ ਸੀ। ਨਾਲੇ ਦੋ ਤਿੰਨ ਤੋਂ ਘੱਟ ਦਿਹਾੜਨਾ ਲੱਗਦੀਆਂ ਨਹੀਂ ਹੈਗੀਆਂ। ਚਾਰ ਸੌ ਰੁਪਇਆ ਦਿਹਾੜੀ ਲਾ ਲਓ, ਰੁਪਈਆ ਬਾਰਾਂ ਪੰਦਰਾਂ ਸੌ ਰੁਪਇਆ ਬਣਾ ਜਾਣਾ ਸੀ ਉਹਨਾਂ ਨੇ। ਤੇ ਨਾਲੇ ਆਪਣੀ ਜੀਰੀ 'ਚ ਆਪਣਾ ਗੇੜਾ ਵੱਜ ਗਿਆ, ਨਾਲੇ ਆਪਾਂ ਨੇ ਕਬਾੜ ਸਾਫ਼ ਕਰਤਾ। ਸਵੇਰੇ ਸਵੇਰੇ ਕੋਈ ਟਾਈਮ ਨਹੀਂ ਲੱਗਦਾ ਹੈਗਾ। ਹੁਣ ਸਾਢੇ ਦਸ ਹੋ ਗਏ, ਸਵੇਰੇ ਚਾਹ ਪੀ ਕੇ ਆਇਆ ਸੀਗਾ ਤੇ ਹੁਣ ਜਾ ਕੇ ਰੋਟੀ ਖਾ ਕੇ ਨਹਾ ਕੇ ਵਿਹਲੇ ਆ। ਹੁਣ ਦੁਪਹਿਰਾ ਦੁਪਹਿਰਾ ਆਰਾਮ ਕਰਾਂਗੇ। ਕੰਮ ਕਰਨ ਨੂੰ ਕੋਈ ਟਾਈਮ ਨਹੀਂ ਲੱਗਦਾ ਜੀ, ਸਵੇਰੇ ਸਵੇਰੇ ਆਪਾਂ ਕੰਮ ਨਿਬੇੜ ਸਕਦੇ ਹਾਂ। ਬਾਕੀ ਜੇ ਆਲਸ ਪਾ ਕੇ ਰੱਖਣੀ ਹੈ ਤਾਂ ਉਹਦਾ ਕੋਈ ਕਹਿ ਨਹੀਂ ਸਕਦੇ ਹੈਗੇ। ਜਿਹਨੇ ਉੱਠਣਾ ਹੀ ਨਹੀਂ ਹੈਗਾ ਉਹਨੇ ਕੀ ਕੰਮ ਨਿਬੇੜਨਾ ਫਿਰ। ਨਾਲੇ ਤਾਂ ਆਪਣਾ ਕੰਮ ਨਿਬੜ ਗਿਆ, ਨਾਲੇ ਬਾਰਾਂ ਪੰਦਰਾਂ ਸੌ ਰੁਪਈਆ ਬਚ ਗਿਆ। ਉਹੀ ਪੰਦਰਾਂ ਸੌ ਦੇ ਆਪਾਂ ਕੱਪੜੇ ਲਿਆਵਾਂਗੇ ਘਰ ਵਾਲੀ ਨੂੰ ਦਵਾ ਕੇ, ਨਾਲੇ ਘਰ ਵਾਲੀ ਖੁਸ਼ ਰਹੂਗੀ। ਲਓ ਜੀ, ਮਿਹਨਤ ਕਰਾਂਗੇ ਤਾਂ ਮਿਹਨਤ ਦਾ ਫਲ ਤਾਂ ਮਿਲੂਗਾ ਹੀ। ਕੰਮ ਆਪਣਾ ਨਿਬੜ ਗਿਆ, ਵੱਟਾਂ ਵੁੱਟਾਂ ਐਨ ਸਾਫ਼ ਨੇ ਤੇ ਵਿੱਚੋਂ ਵੀ ਕਬਾੜ ਕੱਢਤਾ। ਟਾਈਮ ਕੋਈ ਨਹੀਂ ਲੱਗਦਾ ਜੇ ਆਪਾਂ ਕੰਮ ਕਰਨਾ ਹੋਵੇ। ਜੇ ਕੰਮ ਕਰਨ ਦਾ ਮਨ ਹੀ ਨਹੀਂ ਫਿਰ ਤਾਂ ਕੀ ਕੰਮ ਹੋਣਾ। ਤੇ ਨਾਲੇ ਮੈਂ ਆਪਾਂ ਇਕੱਲੇ ਕੰਮ ਕਰੀਦਾ, ਕਦੇ ਦਿਹਾੜੀਆਂ ਨਹੀਂ ਲਾਇਆ ਕੋਈ। ਅੱਜ ਇੱਧਰ ਕਬਾੜ ਕੱਢਤਾ, ਕੱਲ੍ਹ ਨੂੰ ਦੂਜੀ ਮੋਟਰ ਤੇ ਕੱਢ ਦੇਣਾ। ਦੋ ਦਿਨ 'ਚ ਆਪਣਾ ਕੰਮ ਨਿਬੜ ਜਾਣਾ। ਨਾਲੇ ਕੰਮ ਦੀ ਤਸੱਲੀ ਹੋ ਗਈ, ਨਾਲੇ ਘਰ ਦੇ ਖੁਸ਼ ਵੀ ਹਾਂ ਬਾਈ ਮੁੰਡੇ ਕੰਮ ਕਰਦਾ ਆਪਣਾ। ਤੁਸੀਂ ਵੀ ਬਾਈ ਕੰਮ ਕਰਿਆ ਕਰੋ ਸਾਰੇ, ਘਰਦਿਆਂ ਨੂੰ ਖੁਸ਼ ਰੱਖਿਆ ਕਰੋ। ਪਹਿਲਾਂ ਆਪਾਂ ਵੀ ਵਿਹਲੇ ਰਹੇ ਹਾਂ, ਬਥੇਰੀਆਂ ਗਾਲਾਂ ਖਾਧੀਆਂ ਨੇ ਘਰਦਿਆਂ ਤੋਂ, ਖਰਚਾ ਵੀ ਬਹੁਤ ਕਰਿਆ, ਪਰ ਹੁਣ ਆਪਾਂ ਜ਼ਿੰਮੇਵਾਰੀ ਸਮਝਦੇ ਹਾਂ ਆਪਣੀ। ਹੁਣ ਪਤਾ ਲੱਗਦਾ ਵੀ ਪੈਸਾ ਕਿਵੇਂ ਕਮਾਇਆ ਜਾਂਦਾ, ਕਿੱਥੋਂ ਪੈਸੇ ਆਉਂਦੇ ਨੇ। ਕੰਮ ਕਰਨਾ ਜ਼ਰੂਰੀ ਆ ਤੇ ਆਪਾਂ ਕੰਮ ਕਰੀਦਾ ਆਪਣਾ ਦੱਬ ਕੇ। ਠੀਕ ਆ ਜੀ, ਚੱਲਦੇ ਹਾਂ ਘਰ ਨੂੰ ਤੇ ਖਾਂਦੇ ਹਾਂ ਰੋਟੀ ਜਾ ਕੇ। ਨਾਲੇ ਹੁਣ ਮੱਝਾਂ ਮੁੱਝਾਂ ਨੂੰ ਪਾਉਣੇ ਨੇ ਪੱਠੇ, ਮੱਝਾਂ ਬੰਨ੍ਹ ਕੇ ਫਿਰ ਵਿਹਲੇ ਆਪਾਂ ਨਹਾ ਲਾਂਗੇ ਤੇ ਫਿਰ ਕਰਾਂਗੇ ਰੈਸਟ।
ਲੋ ਜੀ, ਆਹ ਪਰਸੋਂ ਲਾਈ ਆ ਹਲੇ ਜੀਰੀ, ਅੱਜ ਇੱਧਰ ਪਾਣੀ ਲਾਇਆ ਹੋਇਆ ਉੱਪਰ। ਮੀਂਹ ਵਾਲਾ ਮੌਸਮ ਹੋ ਜਾਂਦਾ ਪਰ ਮੀਂਹ ਪਾਉਂਦਾ ਨਹੀਂ ਰੱਬ। ਚਲੋ ਕੋਈ ਨਹੀਂ, ਸਰ ਰਿਹਾ ਪਾਣੀ ਦਾ ਵੈਸੇ ਤਾਂ। ਐਤਕੀਂ ਆਪਣੀ ਇੱਕੇ ਮੋਟਰ ਨੇ ਸਾਰਤਾ, ਐਤਕੀਂ ਘੱਗਰ ਵਾਲੀ ਮੋਟਰ ਚਲਾਉਣ ਦੀ ਲੋੜ ਨਹੀਂ ਪਈ ਆਪਾਂ ਨੂੰ। ਆ ਚਾਚੇ ਵਾਲੇ ਖੇਤ ਪਾਣੀ ਜ਼ਿਆਦਾ ਖਾ ਰਹੇ ਨੇ ਕਿਉਂਕਿ ਇੱਥੋਂ ਮਿੱਟੀ ਚਕਾਤੀ ਸੀ ਇਹਨੇ, ਤੇ ਤਾਂ ਕਰਕੇ ਪਾਣੀ ਬਹੁਤ ਜ਼ਿਆਦਾ ਖਾ ਰਹੇ ਨੇ। ਲਓ ਜੀ, ਆਪਾਂ ਆਏ ਸੀ ਟਰੈਕਟਰ ਵਾਸ਼ ਕਰਾਉਣ। ਟਰਾਲੀ ਵਾਸ਼ ਸਵੇਰੇ ਆਪਾਂ ਘਰੀ ਕਰਤੀ ਸੀ ਸਰਫ ਸੁਰਫ ਮਾਰ ਕੇ। ਇੱਕ ਸੋਨਾਲੀਕਾ ਖੜਿਆ। ਲਓ ਜੀ, ਚਮਕ ਗਿਆ ਟਰੈਕਟਰ ਆਪਣਾ ਤੇ ਡੀਜ਼ਲ ਤੇ ਮਕਲੈਲ ਮਾਰਨਾ ਰਹਿ ਗਿਆ ਬਸ ਹੁਣ। ਲਓ ਜੀ, ਲਾਈਟ ਭੱਜ ਗਈ, ਲਾਈਟ ਹੁਣ ਆਈ ਆ। ਬਾਈ ਵਾਲੇ ਤੇ ਡੀਜ਼ਲ ਮਾਰਤਾ ਆਪਣੇ ਵਾਲੇ ਤੇ ਵੀ ਬਾਅਦ ਚ ਮਾਰੂਗਾ। ਲਓ ਜੀ, ਆਪਾਂ ਆ ਗਏ ਸੀ ਘਰ ਨੂੰ, ਟਰੈਕਟਰ ਚਮਕ ਗਿਆ ਜਿਹੜਾ ਆਪਣਾ। ਲਓ ਜੀ, ਟਰੈਕਟਰ ਆਪਣਾ ਕਰੋ ਚੈੱਕ ਫਿਰ, ਨਿਕਲਿਆ ਨਵਾਂ।